Morning friends, welcome back to my channel. ਤੇ ਮੈਂ ਭਾਰਤੀ। ਤੇ ਪੂਰੇ 12 ਵੱਜ ਗਏ ਆ ਤੇ ਅਸੀਂ ਉੱਪਰ ਆ ਗਏ। ਅੱਜ ਹਵਾ ਬਹੁਤ ਚੱਲਦੀ ਆ, ਧੁੱਪ ਵੀ ਨਿਕਲ ਆਈ ਆ। ਕੱਪੜੇ ਵੀ ਮੈਂ ਸਵੇਰੇ ਹੀ ਸੁੱਕਣੇ ਪਾ ਗਈ ਸੀਗੀ ਤੇ ਅੱਜ ਮੈਂ ਇਹਨੂੰ ਨਲਾਉਣਾ ਆ ਤੇ ਹਵਾ ਚੱਲ ਪਈ ਆ, ਪਰ ਨਲਾਉਣਾ ਜ਼ਰੂਰ ਆ ਕਿਉਂਕਿ ਚੌਥ ਦਾ ਨਹਾਤਾ ਆ, ਕੱਲ੍ਹ ਨਹਾਉਣਾ ਸੀ, ਬਾਰਿਸ਼ ਹੋਣ ਲੱਗ ਗਈ। ਮੰਮੀ ਚਲੀ ਗਈ ਦੁਕਾਨ ਦਾ ਸਮਾਨ ਲੈਣ, ਨਹੀਂ ਤਾਂ ਮੈਂ ਇਹਨੂੰ ਹੁਣ ਨਲਾ ਦੇਣਾ ਸੀਗਾ। ਤੇ ਇੱਕ ਹਜੇ ਫੀਡ ਦਿੱਤੀ ਆ, ਥੋੜਾ ਘੰਟਾ ਕੁ ਰੁਕ ਕੇ ਫਿਰ ਨਲਾਉਂਦੀ ਆ, ਤੇ ਕਿਉਂਕਿ ਨਲਾ ਕੇ ਇਹਨੂੰ ਫਿਰ ਫੀਡ ਦੇਣੀ ਹੁੰਦੀ ਆ ਤੇ ਉਦੋਂ ਤੱਕ ਫਿਰ ਟਾਈਮ ਹੋ ਜਾਊਗਾ। ਫੁੱਲ ਵਗੈਰਾ ਬਹੁਤ ਸੋਹਣੇ ਖਿੜੇ ਹੋਏ ਆ ਉੱਪਰ, ਹਜੇ ਹੋਰ ਖਿੜਨੇ ਬਾਕੀ ਆ, ਹਜੇ ਬਹੁਤ ਘੱਟ ਆ ਤੇ ਫਿਰ ਵੀ। ਤੇ ਹਵਾ ਵਗੈਰਾ ਕਾਫੀ ਚੱਲਦੀ ਆ, ਚੱਲਦੀ ਸੀ ਰਾਤ ਦੀ, ਤੇ ਉਹਦੀ ਵਜ੍ਹਾ ਨਾਲ ਗਮਲੇ ਵੀ ਡਿੱਗ ਗਏ। ਦੋ ਚੱਕ ਦਿੱਤੇ ਸੀ ਮੈਂ ਆਹ ਵਾਲੇ, ਆਹ ਮੇਰੇ ਕੋਲ ਚੱਕਿਆ ਨਹੀਂ ਗਿਆ। ਤੇ ਇੱਧਰ ਵੀ ਫੁੱਲ ਖਿੜੇ ਹੋਏ ਆ। ਤੇ ਹਵਾ ਦੇਖੋ ਕਿੰਨੀ ਤੇਜ਼ ਚੱਲਦੀ ਆ, ਹਨੇਰੀ ਚੱਲਦੀ ਹਨੇਰੀ। ਇਹ ਵਿੱਚ ਪਿਆ ਆ ਤੇ ਇਹ ਵਿੱਚ ਮੈਨੂੰ ਲੱਭਦਾ ਹੁਣ। ਬੈਨੀ, ਬੈਨੀ, ਨਾਨੀ, ਇੱਥੇ ਹੀ ਆ ਮੈਂ। ਆ ਦੇ, ਆ ਦੇ, ਆ ਦੇ। ਇਹਨੇ ਪੈਣਾ ਨਹੀਂ। ਅਸੀਂ ਮੈਂ ਇਹਨੂੰ ਪਾ ਕੇ ਆਰਾਮ ਨਾਲ ਆਪਣੇ ਲੈਗ, ਹੱਥ ਲੱਤਾਂ ਦੀ ਮਸਾਜ ਕਰਦੀ ਆ ਕਿਉਂਕਿ ਦੁਖਦੀਆਂ ਬਹੁਤ ਜ਼ਿਆਦਾ, ਪਰ ਇਹ ਲੰਮਾ ਨਹੀਂ ਪਿਆ, ਹੁਣ ਮੈਨੂੰ ਫੜ ਕੇ ਕਰਨੀ ਪੈਣੀ ਆ। ਤੇ ਇਹਨੂੰ ਮੈਂ ਨਲਾ ਦਿੱਤਾ। ਮੰਮੀ ਹਜੇ ਤੱਕ ਆਏ ਨਹੀਂ। ਅੱਜ ਮੈਂ ਨਵੇਂ ਕੱਪੜੇ ਪਾਤੇ ਕਿਉਂਕਿ ਇੱਕੋ ਵਾਰੀ ਪਾਇਆ ਹੋਇਆ, ਪਾਏ ਹੀ ਨਹੀਂ। ਤੇ ਫਿਰ ਮੈਂ ਕਿਹਾ ਅੱਗੇ ਅੱਗੇ ਆ ਜਾਣੀ ਗਰਮੀ ਤੇ ਫਿਰ ਪੈਣੇ ਨਹੀਂ, ਅਗਲੇ ਸਾਲ ਦੇ ਛੋਟੇ ਹੋ ਜਾਣੇ ਆ। ਤੇ ਹੈ ਵੱਡੇ ਆ ਹਜੇ, ਇਸ ਕਰਕੇ ਮੈਂ ਪਾਏ ਹੀ ਨਹੀਂ ਸੀ, ਫੋਲਡ ਕਰਕੇ ਪਾਏ ਹੋਏ ਆ ਹੱਥ ਤੇ ਪੈਰ ਵੀ ਕਰਨੀ ਮੈਂ ਆਪਣੀ ਇਹਦੇ ਨਾਲ, ਕਿਉਂਕਿ ਇਹ ਹੈਲਦੀ ਪਿਆ। ਡਾਕਟਰ ਨੇ ਕਿਹਾ ਕਿ ਹੁਣ ਜ਼ਰੂਰਤ ਨਹੀਂ ਮਾਲਿਸ਼ ਦੀ, ਬੰਦ ਕਰ ਦਿਓ। ਤੇ ਹੁਣ ਇਹ ਆਇਲ ਪਿਆ ਹੈ ਤੇ ਮੈਂ ਹੀ ਆਪਣੀ ਬਾਡੀ ਦੀ ਮਸਾਜ ਇਹਦੇ ਨਾਲ ਕਰ ਲਿਆ ਕਰਨੀ ਆ। ਲੈ ਗਏ ਆ ਮੰਮੀ, ਮੰਮੀ ਆ ਗਏ ਆ। ਮੰਮੀ ਆਉਂਦੇ ਪਹਿਲਾਂ ਨਹਾਤੇ ਆ ਤੇ ਇੱਕ ਸਾਈਡ ਤੇ ਕੱਪੜੇ ਧੋਣ ਲਾ ਦਿੱਤੇ ਆ। ਤੇ ਮੈਂ ਹੁਣ ਫਟਾਫਟ ਇੱਥੋਂ ਬੈੱਡ ਸੈੱਟ ਕਰਕੇ ਨਹਾ ਲੈਂਦੀ ਆ। ਨਹਾ ਕੇ ਫਿਰ ਮੈਂ ਚਾਹ ਬਣਾਉਣੀ ਆ ਤੇ ਬੈਨੀ ਲਈ ਫੀਡ ਵੀ ਬਣਾਉਣੀ ਆ ਕਿ ਉਹਨੂੰ ਭੁੱਖ ਲੱਗੀ, ਮੈਨੂੰ ਲੱਗਦਾ ਪਹਿਲਾਂ ਹੀ ਉਹਨੂੰ ਤਿਆਰ ਕਰਨੀ ਪੈਣੀ ਆ ਕਿਉਂਕਿ ਉਹਨੇ ਰੋਣ ਲੱਗ ਜਾਣਾ। ਤੇ ਮੈਂ ਫਟਾਫਟ ਜਿਹੜਾ ਕੰਮ ਹੈ ਇਹ ਕਰ ਲੈਂਦੀ ਆ।
ਤੇ ਟਾਈਮ ਹੋ ਗਿਆ 6 ਵਜੇ ਦਾ। ਮੈਂ ਆਪਣੇ ਅੱਜ ਹੇਅਰ ਵਾਸ਼ ਕੀਤੇ ਸੀਗੇ। ਹੇਅਰ ਵਾਸ਼ ਕਰਕੇ ਮੈਂ ਕੌਮ ਵੀ ਨਹੀਂ ਕੀਤੀ, ਇੱਦਾਂ ਹੀ ਬੰਨ੍ਹ ਲਏ ਆ, ਸੁੱਕ ਗਏ ਆ। ਤੇ ਇਹ ਰੋਈ ਜਾਂਦਾ ਸੀਗਾ ਤੇ ਹੁਣ ਮੈਂ ਮੰਮੀ ਨੇ ਇਹਨੂੰ ਫੀਡ ਵੀ ਦੇ ਦਿੱਤੀ, ਇਹਦਾ ਮੈਂ ਡਾਈਪਰ ਵੀ ਚੇਂਜ ਕਰਤਾ, ਫਿਰ ਵੀ ਨਾ ਇਹ ਰੋਈ ਜਾਂਦਾ ਸੀ, ਰੋਈ ਜਾਂਦਾ ਸੀਗਾ। ਫਿਰ ਮੈਂ ਇਹਨੂੰ ਲਟਾਇਆ, ਉਹ ਖੇਡਦਾ ਪਿਆ। ਮੈਂ ਪਹਿਲੀ ਵਾਰੀ ਅੱਜ ਕਿ ਇਹਨੂੰ ਲਟਾਇਆ, ਮੈਂ ਰੋਂਦਾ ਸੀ ਕਿ ਮੈਨੂੰ ਲਟਾਓ ਕਿ ਮੈਂ ਖੇਡਣਾ ਆ, ਤੇ ਹੁਣ ਖੇਡਦਾ ਪਿਆ। ਬੈਨੀ, ਇਹ ਮੇਰੀ ਬੈਨੀ, ਇਹ ਮੇਰਾ ਬੈਨੀ, ਇਹ ਸੋਨਾ ਬੇਬੀ, ਇਹ ਸੋਨਾ ਬੇਬੀ, ਆਲਾ ਨਾ ਨਾ, हंस रहा है, खेल रहा है, खेल रहा है सोना बेबी। ਰੋਣਾ ਨਹੀਂ ਹੈ, ਅੱਛਾ ਹੁਣ ਖੇਲਣਾ। ਹਾਂ, ਗੁੱਡ ਬੇਬੀ, ਇੱਦਾਂ ਹੀ ਖੇਲਣਾ। ਨਾਨੀ ਨੇ ਵੀ ਕੰਮ ਕਰਨਾ, ਮੈਂ ਵੀ ਕੰਮ ਕਰਨਾ, ਹੈ ਨਾ? ਹੈ ਨਾ? ਨਾਨੀ ਕੰਮ ਕਰਦੀ ਰਹਿੰਦੀ ਨਾ। ਚਲੋ, ਟਾਈਮ ਓਵਰ। ਨਹੀਂ, ਹਜੇ ਹੈਗਾ। नन्हे मुन्ने बच्चे तेरी मुट्ठी में क्या है, नन्हे मुन्ने बच्चे तेरी मुट्ठी में क्या है, मुट्ठी में है तकदीर हमारी, मुट्ठी में है तकदीर हमारी, है ना, है ना? नन्हे मुन्ने बच्चे तेरी मुट्ठी में क्या है, नन्हे मुन्ने बच्चे तेरी मुट्ठी में क्या है, मुट्ठी में है तकदीर। ਦਾ ਟਾਈਮ 8:30 ਵਜੇ ਦਾ ਹੋ ਗਿਆ ਤੇ ਕੱਪੜੇ ਉਤਾਰੇ ਨਹੀਂ ਸੀ, ਮੈਂ ਉਤਾਰਨ ਚੱਲੀ ਹਾਂ। ਤੇ ਹਵਾ ਚੱਲਦੀ ਪਈ ਆ ਬਹੁਤ ਤੇਜ਼। ਤੇ ਹਾਂ, ਕੱਪੜੇ ਅਸੀਂ ਬਾਅਦ ਵਿੱਚ ਧੋਤੇ ਸੀ। ਤੇ ਦੇਖੋ ਫੁੱਲ ਵੀ ਕਿੰਨੇ ਸੋਹਣੇ ਲੱਗਦੇ ਆ, ਖਿੜੇ ਖਿੜੇ ਜਿਹੇ। ਬਹੁਤ ਜ਼ਿਆਦਾ ਰੋਂਦਾ ਰਾਤ ਨੂੰ। ਕਿਸੇ ਕੋਲ ਕੋਈ ਸੁਜੈਸ਼ਨ ਹੈਗਾ ਤਾਂ ਦੱਸੋ। ਫੀਡ ਲੈ ਕੇ ਵੀ, ਸਾਰਾ ਕੁਝ ਕਰਕੇ, ਗੋਦ ਵਿੱਚ ਵੀ, ਫਿਰ ਵੀ। ਤੇ ਹੁਣ ਮੈਂ ਉੱਪਰ ਆਈ ਸੀ ਕੱਪੜੇ ਉਤਾਰਨ ਤੇ ਹੁਣ ਥੱਲੇ ਚੱਲੀ ਆ, ਜਾ ਕੇ ਰੋਟੀ ਜਿਹੜੀ ਆ ਸਾਰਿਆਂ ਨੂੰ ਦਿੰਦੇ ਆ। ਦਾਲ ਬਣਾਈ ਆ, ਪੀਲੀ ਦਾਲ ਮਸਰਾਂ ਦੀ ਤੇ ਰੋਟੀ।
ਮੈਂ ਬਣਾਉਂਦੀ ਤੇ ਫਿਰ ਨਾਲ ਚਾਵਲ ਬਣਾਉਣੇ ਸੀ। ਤੇ ਪਲੇਟ ਲਗਾ ਲਈ ਮੈਂ ਵਿੱਚ ਬੰਦ ਗੋਭੀ, ਰੰਗ ਨਾ ਹਰਾ, ਪੀਲਾ, ਲਾਲ ਤੇ ਆਹ ਕਣਕ ਵਾਲਾ ਜਿਹੜਾ ਰੰਗ ਹੁੰਦਾ। ਕਹਿੰਦੇ ਕਿ ਪਲੇਟ 'ਚ ਨਾ ਜਿੰਨੇ ਰੰਗ ਹੋਣ ਉਨੇ ਵਧੀਆ ਖਾਣ ਵਾਲੀ 'ਚ।